ਆ ਗਿਆ ਦੋ ਹਜ਼ਾਰ ਵੀਹ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ, ਵੇਟ ਲੱਗੇ ਹੋਏ ਟਰੈਕਟਰ ਦੇ, you you ਪੈਪ ਨਾਲ ਆ। ਇਦੋਂ ਗਾਂਹ ਆ ਗਿਆ ਵਾ। ਹਾਂਜੀ ਮਿੱਤਰੋ, ਅੱਗੇ ਆ ਗਿਆ ਕਰਨਾਲ ਟਰੈਕਟਰ ਸੇਲਸ ਤੇ ਤੇ ਨੰਬਰ ਨੋਟ ਕਰ ਲਿਓ, ਅਠਾਨਵੇਂ ਇਕਤਾਲੀ ਚੌਦਾਂ ਪੰਜ ਸੌ ਚੌਦਾਂ ਪੰਜ ਸੌ ਗਿਆਰਾਂ ਨੰਬਰ ਆ। ਤੇ ਇਦੋਂ ਗਾਂਹ ਕੰਡੀਸ਼ਨ ਚੈੱਕ ਕਰ ਸਕਦੇ ਆ, ਟਰੈਕਟਰ ਆ ਗਿਆ ਵਾ ਜਮਾਂ ਜੌਂਡੀਅਰ ਚੁਰੰਜਾ ਦਸ, ਚੁਰੰਜਾ ਦਸ। ਇਹਦਾ ਰੇਟ ਨਹੀਂ ਲੱਗਾ ਟਰੈਕਟਰ ਦਾ, ਬਾਕੀ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ। ਐਮ ਆਰ ਐਫ ਦੇ ਜਮਾਂ ਟਾਇਰ ਪਿਛਲੇ ਅਠਾਰਾਂ ਚਾਰ ਤੀਹ ਦੇ ਟਾਇਰਾਂ ਦੇ ਵਿੱਚ ਐਮ ਆਰ ਐਫ ਦੇ, ਚੁਰੰਜਾ ਜ਼ੀਰੋ ਦਸ, ਚੁਰੰਜਾ ਦਸ। ਇਹਦੀ ਡਿਮਾਂਡ ਹੈਗੀ ਆ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਦਸ ਮਾਡਲ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ। ਇਦੋਂ ਗਾਂਹ ਆ ਗਿਆ ਵਾ ਸਵਰਾਜ, ਸਵਰਾਜ ਨੌ ਸੌ ਤਰੇਹਠ ਐਫ ਈ, ਨੌ ਸੌ ਤਰੇਹਠ ਐਫ ਈ, ਦੋ ਹਜ਼ਾਰ ਅਠਾਰਾਂ ਮਾਡਲ ਆ, ਛੇ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਹੁੱਡ ਛਤਰੀ ਨਾਲ ਆ। ਇਹ ਹੈਗਾ ਸੋਲਾਂ ਨੌ ਅਠਾਈ ਦੇ ਟਾਇਰਾਂ ਵਿੱਚ, ਬਾਕੀ ਤੁਸੀਂ ਡੰਡਾ ਫੱਟੀ ਨਾਲ ਆ। ਕੰਡੀਸ਼ਨ ਚੈੱਕ ਕਰਦੇ, ਜਮਾਂ ਸੁੱਕੇ ਟਰੈਕਟਰ ਆ, ਜਮਾਂ ਸਾਫ਼, ਜਮਾਂ ਨਵਿਆਂ ਵਾਂਗ ਟਰੈਕਟਰ ਆ। ਤੇ ਇਹ ਤੋਂ ਬਾਅਦ ਨਾਲ ਹੀ ਇਹਦੇ ਆ ਗਿਆ ਵਾ ਪਚਾਨਵੇਂ ਸੌ, ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ ਆ ਤਿੰਨੋਂ ਟਰੈਕਟਰ ਵੀ, ਤੇ ਹੀਟ ਗਾਰਡ ਲੱਗੇ ਹੋਏ ਟਰੈਕਟਰ ਦੇ। ਤੇ ਇਹ ਹੈਗਾ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ, side gear, P T O shaft, reverse, low high medium gear ਦੇ ਨਾਲ ਆ। ਤੇ ਇਹ ਤੋਂ ਬਾਅਦ ਜੌਨ ਡੀਅਰ ਪੰਜਾਹ ਪੈਂਹਠ ਈ, ਪੰਜਾਹ ਪੈਂਹਠ ਈ, ਅਗਲੇ ਵੇਟ ਹੈਗਾ ਟਰੈਕਟਰ ਦੇ, ਦੋ ਹਜ਼ਾਰ ਸਤਾਰਾਂ ਮਾਡਲ ਆ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਦੇ ਨਾਲ ਆ। ਪਿਛਲੇ ਟਾਇਰ ਹੈਗੇ ਇਹਦੇ ਅਠਾਰਾਂ ਦੇ, ਅਠਾਰਾਂ ਚਾਰ ਤੀਹ ਦੇ ਟਾਇਰ ਦੇ ਵਿੱਚ ਆ, ਯੂ ਪੈਪ ਨਾਲ ਲੱਗੀ ਆ। ਇਹ ਤੋਂ ਆ ਗਿਆ ਵਾ ਸੋਨਾਲੀਕਾ ਡੀ I ਸੱਠ, ਇਹ ਤੇਰਾਂ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਇਹ ਸੋਲਾਂ ਟਾਇਰਾਂ ਦੇ ਵਿੱਚ ਆ, ਸਿੰਪਲ ਜਿਹੜੇ ਸੋਲਾਂ ਟਾਇਰ ਆਉਂਦੇ ਆ। ਇਹ ਤੋਂ ਗਾਂਹ ਆ ਗਿਆ ਨਾਲ ਸੋਲਾਂ ਨੌ, ਇਹ ਤੋਂ ਗਾਂਹ ਆ ਗਿਆ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ। ਇਹ ਹੈਗਾ ਛੇ ਸੌ ਪੰਜ ਡੀ, ਛੇ ਸੌ ਪੰਜ ਡੀ I, ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹ ਤੋਂ ਗਾਂਹ ਆ ਗਿਆ ਪੰਜਾਹ ਪੰਜਾਹ ਈ, ਪੰਜਾਹ ਪੰਜਾਹ ਈ ਜੌਂਡੀਅਰ, ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਤੇ ਪੰਜ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ। ਬਹੁਤ ਵਧੀਆ ਕੰਡੀਸ਼ਨ, ਰੇਡੀਅਲ ਦੇ ਟਾਇਰ ਆ ਪਿਛਲੇ ਸੋਲਾਂ ਦੇ ਵਿੱਚ। ਤੇ ਇਹ ਤੋਂ ਗਾਂਹ ਆ ਗਿਆ ਚੌਦਾਂ ਦੇ ਟਾਇਰਾਂ ਦੇ ਵਿੱਚ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਦੋ ਹਜ਼ਾਰ ਤੇਈ ਮਾਡਲ ਆ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹ ਤੋਂ ਗਾਂਹ ਆ ਗਿਆ ਮਹਿੰਦਰਾ ਛੇ ਸੌ ਪੰਜ ਡੀ I Arjan Novo, ਇਹ ਹੈਗਾ ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਸੱਤ ਪੰਜਾਹ ਸੋਲਾਂ ਦੇ ਅਗਲੇ ਟਾਇਰ ਆ, ਜਮਾਂ ਨਵੇਂ ਐਮ ਆਰ ਐਫ ਦੇ, ਪਿਛਲੇ ਸੋਲਾਂ ਦੇ ਆ। ਕੁਬੋਟਾ, ਕੁਬੋਟਾ ਫੋਰ ਵੀਲ ਡਰਾਈਵ ਦੇ ਨਾਲ, ਦੋ ਹਜ਼ਾਰ ਤੇਈ ਮਾਡਲ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਅਗਲੇ ਬੰਨੇ ਵੇਟ ਲੱਗੇ ਹੋਏ ਆ ਪੰਜਾਹ ਪੰਜਾਹ ਕਿਲੋ ਵਾਲੇ। ਇਹ ਤੋਂ ਗਾਂਹ ਆ ਗਿਆ ਵਾ ਸੋਨਾਲੀਕਾ, ਸੋਨਾਲੀਕਾ ਵਰਲਡ ਟਰੈਕ ਨੱਬੇ ਆਰ ਐਕਸ, ਇਹ ਦੋ ਹਜ਼ਾਰ ਤੇਰਾਂ ਮਾਡਲ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਦੇ ਨਾਲ, ਫੋਰ ਵੀਲ ਡਰਾਈਵ ਦੇ ਨਾਲ। ਇਹ ਤੋਂ ਗਾਂਹ ਆ ਗਿਆ ਵਾ ਨੋਵੋ ਛੇ ਸੌ ਪਚਵੰਜਾ ਡੀ I, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਦਸ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ, ਫੋਰ ਵੀਲ ਡਰਾਈਵ ਦੇ ਨਾਲ। ਇਹ ਤੋਂ ਗਾਂਹ ਆ ਗਿਆ ਸੱਤ ਸੌ ਪਚਵੰਜਾ ਡੀ I, ਸੱਤ ਸੌ ਪਚਵੰਜਾ ਡੀ I, ਇਹਦੀ ਡਿਮਾਂਡ ਹੈ ਕਿ ਦੋ ਹਜ਼ਾਰ ਬਾਈ ਮਾਡਲ ਆ ਤੇ ਦਸ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਤੋਂ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਸੱਤ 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 ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਉੱਨੀ ਮਾਡਲ। ਇਹ ਤੋਂ ਆ ਗਿਆ H M T, H M T ਪੈਂਹਠ ਬਾਈ, ਪੈਂਹਠ ਬਾਈ ਡਿਮਾਂਡ ਨਹੀਂ ਲਿਖੀ ਹੋਈ ਇੱਥੇ। ਇਹ ਤੋਂ ਆ ਗਿਆ ਕਬੂਟਾ, ਦੋ ਹਜ਼ਾਰ ਸਤਾਰਾਂ ਮਾਡਲ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ। ਕੰਡੀਸ਼ਨ ਚੈੱਕ ਕਰ ਸਕਦੇ ਆ। ਪਿਛਲੇ ਟਾਇਰ ਸੋਲਾਂ ਦੇ, ਅਗਲੇ ਹੈਗਾ ਸੱਤ ਪੰਜਾਹ ਸੋਲਾਂ ਦੇ ਤੇ ਐਮ ਆਰ ਐਫ ਦੇ ਟਾਇਰਾਂ ਦੇ ਵਿੱਚ, ਸੱਤ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ। ਇਹ ਤੋਂ ਆ ਗਿਆ ਨਾਲ ਹੀ ਐਮ ਆਰ ਐਫ ਦੇ ਪੱਕੇ ਟਾਇਰਾਂ ਦੇ ਵਿੱਚ, ਇਹ ਹੈਗਾ ਸੋਲਾਂ ਨੌ ਅਠਾਈ ਦੇ ਟਾਇਰ ਆ। ਤੇ ਅਰਜਨ ਨੋਵੋ ਛੇ ਸੌ ਪੰਜ D I four wheel drive ਦੇ ਨਾਲ, ਪਾਵਰ ਸਟੀਅਰਿੰਗ ਦੇ ਨਾਲ, ਬੰਪਰ ਲੱਗਾ ਹੋਇਆ ਅਗਲੇ ਬੰਨੇ ਤੇ ਡੰਡਾ ਫੱਟੀ ਨਾਲ ਆ ਟਰੈਕਟਰ ਦੇ। ਦੋ ਹਜ਼ਾਰ ਸਤਾਰਾਂ ਮਾਡਲ, ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ, ਪੀ ਬੀ ਉਨੱਤੀ ਨੰਬਰ, ਮੋਗੇ ਦਾ ਨੰਬਰ ਆ। ਤੇ ਅੱਗੇ ਸਵਰਾਜ ਅੱਠ ਸੌ ਪਚਵੰਜਾ ਐਫ, ਇਹ ਅਠਾਰਾਂ ਮਾਡਲ ਆ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਰੇਟ ਆ। ਇਹ ਪਾਵਰ ਸਟੀਅਰਿੰਗ ਦੇ ਨਾਲ ਆ। ਪਿਛਲੇ ਟਾਇਰ ਚੌਦਾਂ ਚੌਦਾਂ ਦੇ ਟਾਇਰਾਂ ਦੇ ਵਿੱਚ ਆ ਇਹ। ਕੰਡੀਸ਼ਨ ਚੈੱਕ ਕਰ ਸਕਦੇ ਆ ਬਾਕੀ ਟਰੈਕਟਰ ਦੀ। ਇਹ ਤੋਂ ਆ ਗਿਆ ਵਾ ਸੋਨਾਲੀਕਾ, ਸੋਨਾਲੀਕਾ ਕੈਬਨ ਲੱਗਾ ਹੋਇਆ, ਦੋ ਹਜ਼ਾਰ ਉੱਨੀ ਮਾਡਲ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ। ਤੇ ਅਗਲੇ ਟਾਇਰ ਰੇਡੀਅਲ ਦੇ ਤੇ ਪਿਛਲੇ ਸੋਲਾਂ ਨੌ ਅਠਾਈ ਦੇ ਟਾਇਰਾਂ ਦਾ ਕੈਬਨ ਲੱਗਾ ਹੋਇਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਪ੍ਰੋਜੈਕਟਰ ਲੈਂਪ ਦੇ ਨਾਲ।